ਆਏ ਹੋ ਮੌਕੇ ਦੇ ਉੱਤੇ, ਕਿਸ ਤਰ੍ਹਾਂ ਦਾ ਜਿਹੜਾ ਐਕਸੀਡੈਂਟ ਹੋਇਆ, ਕੋਈ ਕਾਰਨ ਹਜੇ ਤੱਕ ਕੋਈ ਸਾਹਮਣੇ ਆਇਆ?
ਨਹੀਂ ਜੀ, ਹਲੇ ਤਾਂ ਕਾਰਨ ਨਹੀਂ ਸਾਨੂੰ ਕਲੀਅਰ ਹੋਇਆ। ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਸਾਡੀ ਮੌਕੇ ਤੇ ਐਸਐਚਓ ਤਲਵੰਡੀ ਸਾਬੋ, ਡੀਐਸਪੀ ਭੇਜ ਦਿੱਤੇ ਸੀ ਤੇ ਨਾਲ ਦੇ ਨਾਲ ਅਸੀਂ ਬਾਕੀ ਜ਼ਿਲ੍ਹੇ ਦੇ ਅਫਸਰ ਵੀ ਸਾਰੇ ਰਸ਼ ਕੀਤੇ ਤੇ ਹੁਣ ਲੋਕਲ ਪਬਲਿਕ ਨੇ ਵੀ ਬਹੁਤ ਸਪੋਰਟ ਕੀਤੀ ਹੈ, ਕੱਢੀ ਜਾ ਰਹੀ ਹੈ, ਬਟ ਹੁਣ NDRF ਵੀ ਪਹੁੰਚ ਗਈ ਹੈ, ਬਟ ਟਿਲ ਨਾਓ ਮੌਕੇ ਦਾ ਰੀਜ਼ਨ ਆਫ the accident ਨਹੀਂ ਪਤਾ ਲੱਗਿਆ।
ਕਿੰਨੇ ਕੁ ਵਿਅਕਤੀ ਕੱਢੇ ਲਈ ਗਏ?
ਜੀ, ਪਹਿਲਾਂ ਤਾਂ ਕਹਿ ਰਹੇ ਹੈ ਕਿ ਬੱਸ ਤਾਂ ਭਰੀ ਹੋਈ ਸੀਗੀ। ਜਦੋਂ ਤੱਕ ਮੈਂ ਆਈ ਹਾਂ, ਉਦੋਂ ਤੱਕ ਤਾਂ ਕੰਮ ਹੋ ਚੁੱਕਾ ਸੀ ਕੱਢਣ ਦਾ, ਬਟ
46 ਦੇ ਕਰੀਬ ਕਹਿ ਰਹੇ ਨੇ ਕਿ ਹਜੇ ਤੱਕ ਜਿਹੜੇ ਕੱਢ ਲਏ ਨੇ, ਲੇਕਿਨ ਕੁਝ ਲੋਕ ਹੈਗੇ ਨੇ ਕਹਿੰਦੇ ਇਸ ਦੇ ਨੀਚੇ।
ਭਰੀ ਹੋਈ। ਹਾਂਜੀ। ਦੇਖੋ ਜੀ, ਜਦੋਂ ਤੱਕ ਇੱਕਦਮ ਸਾਡੇ ਸਪੈਸ਼ਲਾਈਜ਼ਡ ਟੀਮਸ ਨਹੀਂ ਕੱਢ ਲੈਂਦੀ ਰੈਸਕਿਊ ਦਾ ਕੰਮ, ਅਸੀਂ ਕੁਝ ਕਮੈਂਟ ਨਹੀਂ ਕਰ ਸਕਦੇ।
ਕੋਈ ਹੋਰ ਵੀ ਟੀਮਾਂ ਮੰਗਾਈਆਂ ਜਾ ਰਹੀਆਂ?
NDRF ਵੀ ਆ ਰਹੀ ਹੈ ਜੀ, ਬਾਕੀ ਤਾਂ ਲੋਕਲ ਵੋਲੰਟੀਅਰ ਸੀਗੇ, ਆਈ ਗਈ। NDRF already on the ਮਤਲਬ ਸਪੌਟ ਹੀ ਹੈਗੇ। ਪਹਿਲਾਂ ਪਬਲਿਕ ਵੀ ਕਾਫੀ ਕਰ ਰਹੀ ਸੀ, ਉਹਨਾਂ ਨੂੰ ਹਟਾਇਆ ਵਿੱਚ।
ਬਚਾਅ ਕਾਰਜ ਕਿਸ ਤਰ੍ਹਾਂ ਦੇ ਚੱਲ
ਬਚਾਅ ਕਾਰਜ ਤੁਹਾਡੇ ਸਾਹਮਣੇ ਹੀ ਹੈ। ਡੀਸੀ ਸਾਹਿਬ, ਮੈਂ ਇੱਥੇ ਹੈਗੇ, ਸਾਡੇ ਸਾਰੇ ਜ਼ਿਲ੍ਹੇ ਦੇ ਅਫਸਰ ਹੈ। ਜਿੰਨੀ ਵੀ ਅਸੀਂ ਫੋਰਸ ਇੱਕ ਇਮੀਡੀਏਟਲੀ ਰਸ਼ ਕੀਤੀ ਸੀ ਹੈਗੀ ਤੇ ਪਬਲਿਕ ਨੇ ਵੀ ਕਾਫੀ ਵੋਲੰਟੀਅਰ ਕੀਤਾ ਤੇ ਹੁਣ ਅਸੀਂ ਅੱਗੇ ਲੱਗੇ ਹੋਏ ਦੋਨੋਂ ਇਸੇ ਕੰਮ 'ਚ।
ਸਾਈਡ ਤੇ ਹੋ ਜਾਓ, ਹਾਈਡਰਾ ਨੂੰ ਆਪਣਾ ਕੰਮ ਕਰ ਲੈਣ ਦਿਓ। ਹਾਈਡਰਾ ਆਪਣੀ ਥਾਂ ਤੋਂ ਹਿੱਲੂਗਾ ਤਾਂ ਨੁਕਸਾਨ ਹੋਊਗਾ। ਪ੍ਰਸ਼ਾਸਨ ਵੱਲੋਂ ਅਪੀਲ ਕਰ ਰਿਹਾ ਮੈਂ ਵੀ ਆਪਣੇ ਜਿਹੜੀ ਜਿਹਨਾਂ ਦਾ ਕੰਮ ਆ ਉਹਨਾਂ ਨੂੰ ਕਰ ਲੈਣ ਦਿਓ, ਬਾਕੀ ਜਿਹੜੀ ਆਮ ਪਬਲਿਕ ਹੈਗੀ ਆ ਉਹ ਪੁਲ ਤੋਂ ਆਪਣੇ ਉੱਤਰ ਤੋਂ ਪਰਲੇ ਪਾਸੇ ਤੁਸੀਂ ਲੀਕਾਂ ਬਣ ਰਹੇ ਹੋ।
ਰਹੇ? ਆਏ ਹੋ ਮੌਕੇ ਦੇ ਉੱਤੇ, ਕਿਸ ਤਰ੍ਹਾਂ ਦਾ ਜਿਹੜਾ ਐਕਸੀਡੈਂਟ ਹੋਇਆ, ਕੋਈ ਕਾਰਨ ਹਜੇ ਤੱਕ ਕੋਈ ਸਾਹਮਣੇ ਆਇਆ?
ਨਹੀਂ ਜੀ, ਹਲੇ ਤਾਂ ਕਾਰਨ ਨਹੀਂ ਸਾਨੂੰ ਕਲੀਅਰ ਹੋਇਆ। ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਸਾਡੀ ਮੌਕੇ ਤੇ ਐਸਐਚਓ ਤਲਵੰਡੀ ਸਾਬੋ, ਡੀਐਸਪੀ ਭੇਜ ਦਿੱਤੇ ਸੀ ਤੇ ਨਾਲ ਦੇ ਨਾਲ ਅਸੀਂ ਬਾਕੀ ਜ਼ਿਲ੍ਹੇ ਦੇ ਅਫਸਰ ਵੀ ਸਾਰੇ ਰਸ਼ ਕੀਤੇ ਤੇ ਹੁਣ ਲੋਕਲ ਪਬਲਿਕ ਨੇ ਵੀ ਬਹੁਤ ਸਪੋਰਟ ਕੀਤੀ ਹੈ, ਕੱਢੀ ਜਾ ਰਹੀ ਹੈ, ਬਟ ਹੁਣ NDRF ਵੀ ਪਹੁੰਚ ਗਈ ਹੈ, ਬਟ ਟਿਲ ਨਾਓ ਮੌਕੇ ਦਾ ਰੀਜ਼ਨ ਆਫ the accident ਨਹੀਂ ਪਤਾ ਲੱਗਿਆ।
ਕਿੰਨੇ ਕੁ ਵਿਅਕਤੀ ਕੱਢੇ ਲਈ ਗਏ?
ਜੀ, ਪਹਿਲਾਂ ਤਾਂ ਕਹਿ ਰਹੇ ਹੈ ਕਿ ਬੱਸ ਤਾਂ ਭਰੀ ਹੋਈ ਸੀਗੀ। ਜਦੋਂ ਤੱਕ ਮੈਂ ਆਈ ਹਾਂ, ਉਦੋਂ ਤੱਕ ਤਾਂ ਕੰਮ ਹੋ ਚੁੱਕਾ ਸੀ ਕੱਢਣ ਦਾ, ਬਟ
46 ਦੇ ਕਰੀਬ ਕਹਿ ਰਹੇ ਨੇ ਕਿ ਹਜੇ ਤੱਕ ਜਿਹੜੇ ਕੱਢ ਲਏ ਨੇ, ਲੇਕਿਨ ਕੁਝ ਲੋਕ ਹੈਗੇ ਨੇ ਕਹਿੰਦੇ ਇਸ ਦੇ ਨੀਚੇ।
ਭਰੀ ਹੋਈ। ਹਾਂਜੀ। ਦੇਖੋ ਜੀ, ਜਦੋਂ ਤੱਕ ਇੱਕਦਮ ਸਾਡੇ ਸਪੈਸ਼ਲਾਈਜ਼ਡ ਟੀਮਸ ਨਹੀਂ ਕੱਢ ਲੈਂਦੀ ਰੈਸਕਿਊ ਦਾ ਕੰਮ, ਅਸੀਂ ਕੁਝ ਕਮੈਂਟ ਨਹੀਂ ਕਰ ਸਕਦੇ।
ਕੋਈ ਹੋਰ ਵੀ ਟੀਮਾਂ ਮੰਗਾਈਆਂ ਜਾ ਰਹੀਆਂ?
NDRF ਵੀ ਆ ਰਹੀ ਹੈ ਜੀ, ਬਾਕੀ ਤਾਂ ਲੋਕਲ ਵੋਲੰਟੀਅਰ ਸੀਗੇ, ਆਈ ਗਈ। NDRF already on the ਮਤਲਬ ਸਪੌਟ ਹੀ ਹੈਗੇ। ਪਹਿਲਾਂ ਪਬਲਿਕ ਵੀ ਕਾਫੀ ਕਰ ਰਹੀ ਸੀ, ਉਹਨਾਂ ਨੂੰ ਹਟਾਇਆ ਵਿੱਚ।
ਬਚਾਅ ਕਾਰਜ ਕਿਸ ਤਰ੍ਹਾਂ ਦੇ ਚੱਲ
ਬਚਾਅ ਕਾਰਜ ਤੁਹਾਡੇ ਸਾਹਮਣੇ ਹੀ ਹੈ। ਡੀਸੀ ਸਾਹਿਬ, ਮੈਂ ਇੱਥੇ ਹੈਗੇ, ਸਾਡੇ ਸਾਰੇ ਜ਼ਿਲ੍ਹੇ ਦੇ ਅਫਸਰ ਹੈ। ਜਿੰਨੀ ਵੀ ਅਸੀਂ ਫੋਰਸ ਇੱਕ ਇਮੀਡੀਏਟਲੀ ਰਸ਼ ਕੀਤੀ ਸੀ ਹੈਗੀ ਤੇ ਪਬਲਿਕ ਨੇ ਵੀ ਕਾਫੀ ਵੋਲੰਟੀਅਰ ਕੀਤਾ ਤੇ ਹੁਣ ਅਸੀਂ ਅੱਗੇ ਲੱਗੇ ਹੋਏ ਦੋਨੋਂ ਇਸੇ ਕੰਮ 'ਚ।
ਸਾਈਡ ਤੇ ਹੋ ਜਾਓ, ਹਾਈਡਰਾ ਨੂੰ ਆਪਣਾ ਕੰਮ ਕਰ ਲੈਣ ਦਿਓ। ਹਾਈਡਰਾ ਆਪਣੀ ਥਾਂ ਤੋਂ ਹਿੱਲੂਗਾ ਤਾਂ ਨੁਕਸਾਨ ਹੋਊਗਾ। ਪ੍ਰਸ਼ਾਸਨ ਵੱਲੋਂ ਅਪੀਲ ਕਰ ਰਿਹਾ ਮੈਂ ਵੀ ਆਪਣੇ ਜਿਹੜੀ ਜਿਹਨਾਂ ਦਾ ਕੰਮ ਆ ਉਹਨਾਂ ਨੂੰ ਕਰ ਲੈਣ ਦਿਓ, ਬਾਕੀ ਜਿਹੜੀ ਆਮ ਪਬਲਿਕ ਹੈਗੀ ਆ ਉਹ ਪੁਲ ਤੋਂ ਆਪਣੇ ਉੱਤਰ ਤੋਂ ਪਰਲੇ ਪਾਸੇ ਤੁਸੀਂ ਲੀਕਾਂ ਬਣ ਰਹੇ ਹੋ।
ਰਹੇ? ਆਏ ਹੋ ਮੌਕੇ ਦੇ ਉੱਤੇ, ਕਿਸ ਤਰ੍ਹਾਂ ਦਾ ਜਿਹੜਾ ਐਕਸੀਡੈਂਟ ਹੋਇਆ, ਕੋਈ ਕਾਰਨ ਹਜੇ ਤੱਕ ਕੋਈ ਸਾਹਮਣੇ ਆਇਆ?
ਨਹੀਂ ਜੀ, ਹਲੇ ਤਾਂ ਕਾਰਨ ਨਹੀਂ ਸਾਨੂੰ ਕਲੀਅਰ ਹੋਇਆ। ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਸਾਡੀ ਮੌਕੇ ਤੇ ਐਸਐਚਓ ਤਲਵੰਡੀ ਸਾਬੋ ਡੀਐਸਪੀ ਭੇਜ ਦਿੱਤੇ ਸੀ ਤੇ ਨਾਲ ਦੇ ਨਾਲ ਅਸੀਂ ਬਾਕੀ ਜ਼ਿਲ੍ਹੇ ਦੇ ਅਫਸਰ ਵੀ ਸਾਰੇ ਰਸ਼ ਕੀਤੇ ਤੇ ਹੁਣ ਲੋਕਲ ਪਬਲਿਕ ਨੇ ਵੀ ਬਹੁਤ ਸਪੋਰਟ ਕੀਤੀ ਹੈ, ਕੱਢੀ ਜਾ ਰਹੀ ਹੈ, ਬਟ ਹੁਣ NDRF ਵੀ ਪਹੁੰਚ ਗਈ ਹੈ, ਬਟ ਟਿਲ ਨਾਓ ਮੌਕੇ ਦਾ ਰੀਜ਼ਨ ਆਫ the accident ਨਹੀਂ ਪਤਾ ਲੱਗਿਆ।
ਕਿੰਨੇ ਕੁ ਵਿਅਕਤੀ ਕੱਢੇ ਲਈ?
ਜੀ, ਪਹਿਲਾਂ ਤਾਂ ਕਹਿ ਰਹੇ ਕਿ ਬੱਸ ਤਾਂ ਭਰੀ ਹੋਈ ਸੀਗੀ, ਜਦੋਂ ਤੱਕ ਮੈਂ ਆਈ ਹਾਂ ਉਦੋਂ ਤੱਕ ਤਾਂ ਕੰਮ ਹੋ ਚੁੱਕਾ ਸੀ ਕੱਢਣ ਦਾ, ਬਟ
46 ਦੇ ਕਰੀਬ ਕਹਿ ਰਹੇ ਨੇ ਕਿ ਹਜੇ ਤੱਕ ਜਿਹੜੇ ਕੱਢ ਲਏ ਨੇ, ਲੇਕਿਨ ਕੁਝ ਲੋਕ ਹੈਗੇ ਨੇ ਕਹਿੰਦੇ ਇਸ ਦੇ ਨੀਚੇ।
ਭਰੀ ਹੋਈ। ਹਾਂਜੀ। ਦੇਖੋ ਜੀ, ਜਦੋਂ ਤੱਕ ਇੱਕਦਮ ਸਾਡੇ ਸਪੈਸ਼ਲਾਈਜ਼ਡ ਟੀਮਸ ਨਹੀਂ ਕੱਢ ਲੈਂਦੀ ਰੈਸਕਿਊ ਦਾ ਕੰਮ, ਅਸੀਂ ਕੁਝ ਕਮੈਂਟ ਨਹੀਂ ਕਰ ਸਕਦੇ।
ਕੋਈ ਹੋਰ ਵੀ ਟੀਮਾਂ ਮੰਗਾਈਆਂ ਜਾ ਕੇ?
NDRF ਵੀ ਆ ਰਹੀ ਹੈ ਜੀ, ਬਾਕੀ ਤਾਂ ਲੋਕਲ ਵੋਲੰਟੀਅਰ ਸੀਗੇ, ਆਈ ਗਈ। NDRF already on the spot ਹੀ ਹੈਗੇ। ਪਹਿਲਾਂ ਪਬਲਿਕ ਵੀ ਕਾਫੀ ਕਰ ਰਹੀ ਸੀ, ਉਹਨਾਂ ਨੂੰ ਹਟਾਇਆ ਵਿੱਚ।
ਬਚਾਅ ਕਾਰਜ ਕਿਸ ਤਰ੍ਹਾਂ ਦੇ ਚੱਲ ਰਹੇ?
ਬਚਾਅ ਕਰ ਰਹੀ ਤੁਹਾਡੇ ਸਾਹਮਣੇ ਹੀ ਹੈ, ਡੀਸੀ ਸਾਹਿਬ, ਮੈਂ ਇੱਥੇ ਹੈਗੇ, ਸਾਡੇ ਸਾਰੇ ਜ਼ਿਲ੍ਹੇ ਦੇ ਅਫਸਰ ਹੈ। ਜਿੰਨੀ ਵੀ ਅਸੀਂ ਫੋਰਸ ਇਮੀਡੀਏਟਲੀ ਰਸ਼ ਕੀਤੀ ਸੀ ਹੈਗੀ ਤੇ ਪਬਲਿਕ ਨੇ ਵੀ ਕਾਫੀ ਵੋਲੰਟੀਅਰ ਕੀਤਾ ਤੇ ਹੁਣ ਅਸੀਂ ਅੱਗੇ ਲੱਗੇ ਹੋਏ ਦੋਨੋਂ ਇਸੇ ਕੰਮ 'ਤੇ।
ਸਾਈਡ ਤੇ ਹੋ ਜਾਓ, ਹਾਈਡਰੇ ਨੂੰ ਆਪਣਾ ਕੰਮ ਕਰ ਲੈਣ ਦਿਓ। ਹਾਈਡਰਾ ਆਪਣੀ ਥਾਂ ਤੋਂ ਹਿੱਲੂਗਾ ਤਾਂ ਨੁਕਸਾਨ ਹੋਊਗਾ। ਪ੍ਰਸ਼ਾਸਨ ਵੱਲੋਂ ਅਪੀਲ ਕਰ ਰਿਹਾ ਮੈਂ ਵੀ ਆਪਣੇ ਜਿਹੜੀ ਜਿਹਨਾਂ ਦਾ ਕੰਮ ਆ ਉਹਨਾਂ ਨੂੰ ਕਰ ਲੈਣ ਦਿਓ, ਬਾਕੀ ਜਿਹੜੀ ਆਮ ਪਬਲਿਕ ਹੈਗੀ ਆ ਉਹ ਪੁਲ ਤੋਂ ਆਪਣੇ ਉੱਤਰ ਜੋ ਪਰਲੇ ਪਾਸੇ ਤੁਸੀਂ ਡੀਕਾ ਬਣ ਰਹੇ ਹੋ।